ਬਾਰਡਰ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਜਿੱਥੇ ਕਿ ਹਰਿਆਣਾ ਪੁਲਿਸ ਨੇ ਭਾਰੀ ਫੋਰਸ ਜਿਹੜੀ ਹੈ ਤੈਨਾਤ ਕੀਤੀ ਹੋਈ ਹੈ। ਜੇ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰੀਏ, ਇਸ ਦੇ ਵਿੱਚ ਖਾਸ ਕਰਕੇ ਤੁਹਾਨੂੰ ਦਿਖਾਇਆ ਜਾਵੇ ਕਿ ਸੜਕ ਦੇ ਉੱਤੇ ਕਿੱਲ ਜਿਹੜੇ ਲਗਾ ਦਿੱਤੇ ਗਏ ਨੇ ਵੀ ਟਰੈਕਟਰ ਟਰਾਲੀਆਂ ਜਿਹੜੀਆਂ ਲੈ ਕੇ ਅੱਗੇ ਅੱਗੇ ਨਾ ਜਾਇਆ ਜਾ ਸਕੇ, ਤਾਂ ਉੱਪਰ ਕੰਡੇ ਵਾਲੀਆਂ ਤਾਰਾਂ ਔਰ ਫੋਰਸ ਭਾਰੀ ਮਾਤਰਾ 'ਚ ਜਿਹੜੀ ਹੈ ਤਿਆਰ ਬਰ ਤਿਆਰ ਖੜੀ ਹੈ। ਦੂਜੇ ਪਾਸੇ ਕਿਸਾਨ ਵੀ ਜਿਹੜੇ ਖੜੇ ਨੇ, ਤਾਂ ਦੇਖਿਆ ਜਾਵੇ ਖੇਤਾਂ ਵਾਲੇ ਪਾਸੇ ਵੀ ਜਿਹੜੀ ਹੈ ਫੋਰਸ ਲਗਾਈ ਹੋਈ ਹੈ। ਦੇਖੋ, ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ABP Sanjha ਦੀਆਂ ਐਕਸਕਲੂਸਿਵ ਜਿਹੜੀਆਂ ਤਸਵੀਰਾਂ ਨੇ, ਕਿਉਂਕਿ ਇਹਨਾਂ ਵੱਲੋਂ ਪਤਾ ਲੱਗਿਆ ਕਿ ਪਹਿਲਾਂ ਵੀ ਇੱਥੇ ਆਂਸੂ ਗੈਸ ਦੇ ਗੋਲੇ ਛੱਡੇ ਗਏ ਨੇ, ਕਿਉਂਕਿ ਕਿਸਾਨ ਆਗੂ ਪਿੱਛੇ ਨੇ, ਉਹ ਵੀ ਹੁਣ ਇੱਥੇ ਪਹੁੰਚਣ ਵਾਲੇ ਆ। ਉੱਥੇ ਕਿਸੇ ਵੀ ਸਮੇਂ ਜਿਹੜੀ ਤਣਾਅਪੂਰਵਕ ਸਥਿਤੀ ਹੈ ਜਿਹੜੀ ਹੋ ਸਕਦੀ ਹੈ। ਅਸੀਂ ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਚਾਹੁੰਦੇ ਨੇ ਕਿਸਾਨ।
ਜਾਨ ਵੀ ਚਲੀ ਜਾਏਗੀ, ਜਾਨ ਵੀ ਕੁਰਬਾਨ ਕਰਨ ਨੂੰ ਤਿਆਰ ਹਾਂ ਉਰੇ।
ਪਰ ਹੁਣ ਕਿਵੇਂ ਦੇਖਦੇ ਹੋ ਜਿਹੜੇ
ਹੁਣ ਬਸ ਸਾਡੇ ਆਗੂ ਆ ਰਹੇ ਨੇ ਮਗਰੋਂ, ਜੋ ਹੁਕਮ ਦੇਣਗੇ ਉਹੀ ਕਰਾਂਗੇ।
ਠੀਕ ਹੈ, ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ।